ਹਮਾਰਾ ਧੜਾ ਹਰ ਰਹਿਆ ਸਮਾਈ। ਕੌਣ ਜਿਨ੍ਹਾਂ ਦਾ ਧੜਾ ਗੁਰੂ ਰਾਮਦਾਸ ਜੀ ਸਨ ਤੇ ਗੁਰੂ ਰਾਮਦਾਸ ਜੀ ਨੇ ਉਹਨਾਂ ਦਾ ਪੱਖ ਵੀ ਲਿੱਤਾ। ਉਹ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਸਨ, ਜਿਨ੍ਹਾਂ ਨੂੰ ਗੁਰੂ ਸਿੱਖੀ ਦੀ ਹੱਦ ਵੀ ਕਿਹਾ ਜਾਂਦਾ ਹੈ। ਕਹਿੰਦੇ ਹਨ, ਜਦੋਂ ਗੁਰੂ ਰਾਮਦਾਸ ਜੀ ਦੇ ਦਰਬਾਰ ਇੱਕ ਰਿਸ਼ਤੇਦਾਰ ਵਿਆਹ ਦਾ ਸੱਦਾ ਲੈ ਕੇ ਆਇਆ, ਸ੍ਰੀ ਗੁਰੂ ਰਾਮਦਾਸ ਜੀ ਨੇ ਵਿਆਹ ਤੇ ਜਾਣ ਦਾ ਹੁਕਮ ਦੋ ਵੱਡੇ ਪੁੱਤਰ ਪ੍ਰਿਥੀ ਚੰਦ ਤੇ ਮਹਾਦੇਵ ਨੂੰ ਵੀ ਕੀਤਾ, ਪਰ ਦੋਵੇਂ ਗੁਰਦੇਵ ਦਾ ਹੁਕਮ ਨਹੀਂ ਮੰਨ ਸਕੇ। ਪਿਤਾ ਗੁਰੂ ਦਾ ਹੁਕਮ ਮੰਨ ਕੇ ਗੁਰੂ ਅਰਜਨ ਦੇਵ ਜੀ ਲਾਹੌਰ ਕਿਸੇ ਰਿਸ਼ਤੇਦਾਰ ਦੇ ਵਿਆਹ ਤੇ ਗਏ। ਨਾਲੇ ਗੁਰੂ ਰਾਮਦਾਸ ਜੀ ਦੇ ਇਹ ਵਚਨ ਵੀ ਕੀਤਾ ਸੀ, ਸਾਡੇ ਹੁਕਮ ਤੋਂ ਬਗੈਰ ਉੱਥੋਂ ਵਾਪਸ ਨਹੀਂ ਆਉਣਾ। ਗੱਲ ਤਾਂ ਸਾਰੀ ਹੁਕਮ ਮੰਨਣ ਦੀ ਹੈ, ਇੱਥੇ ਪ੍ਰਵਾਨ ਕੇਵਲ ਹੁਕਮ ਮੰਨਣ ਵਾਲੇ ਹੁੰਦੇ ਹਨ। ਮਹਾਰਾਜ ਨੂੰ ਲਾਹੌਰ ਗਏ ਹੋਏ ਸਾਲ ਹੋ ਗਿਆ। ਪਿਤਾ ਗੁਰਦੇਵ ਸ੍ਰੀ ਗੁਰੂ ਰਾਮਦਾਸ ਜੀ ਦਾ ਵਾਪਸ ਆਉਣ ਦਾ ਕੋਈ ਸੱਦਾ ਨਹੀਂ ਆਇਆ। ਹੁਣ ਪਿਆਰੇ ਸਤਿਗੁਰੂ ਦੀ ਯਾਦ 'ਚ ਗੁਰੂ ਅਰਜਨ ਦੇਵ ਜੀ ਦਾ ਹਿਰਦਾ ਪ੍ਰੇਮ 'ਚ ਵਿਰਾਗ ਕਰਨ ਲੱਗ ਪਿਆ ਤੇ ਮਹਾਰਾਜ ਨੇ ਪ੍ਰੇਮ 'ਚ ਬਾਣੀ ਉਚਾਰੀ, ਮਾਝ ਮਹੱਲਾ ਪੰਜਵਾਂ ਚੌਪਦੇ ਘਰ ਪਹਿਲਾ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ। ਭਾਵ ਪਿਆਰੇ ਗੁਰੂਦੇਵ ਪਰਮੇਸ਼ਰ ਪਿਤਾ ਜੀ, ਮੇਰਾ ਮਨ ਤੁਹਾਡੇ ਦਰਸ਼ਨਾਂ ਲਈ ਤੜਪ ਰਿਹਾ ਹੈ। ਇਹ ਪਹਿਲਾ ਬੰਦ ਲਿਖ ਕੇ ਪਿਤਾ ਗੁਰਦੇਵ ਨੂੰ ਚਿੱਠੀ ਲਿਖੀ। ਚਿੱਠੀ ਲਿਖ ਕੇ ਤੇ ਇੱਕ ਗੁਰਸਿੱਖ ਦੇ ਹੱਥ ਦੇ ਕੇ ਭੇਜੀ। ਗੁਰਸਿੱਖ ਚਿੱਠੀ ਲੈ ਕੇ ਪੁੱਜਿਆ। ਰਾਹ ਵਿੱਚ ਮਹਾਰਾਜ ਦੇ ਵੱਡੇ ਭਰਾ ਪ੍ਰਿਥੀ ਚੰਦ ਜੀ ਨੇ ਰੋਕ ਲਿਆ ਤੇ ਇਹ ਕਹਿ ਕੇ ਸਿੱਖ ਨੂੰ ਵਾਪਸ ਭੇਜ ਦਿੱਤਾ ਕਿ ਮੈਂ ਆਪ ਇਹ ਚਿੱਠੀ ਸ੍ਰੀ ਗੁਰੂ ਰਾਮਦਾਸ ਜੀ ਤੱਕ ਪਹੁੰਚਦੀ ਕਰਾਂਗਾ। ਪਰ ਜਦੋਂ ਪ੍ਰਿਥੀ ਚੰਦ ਜੀ ਨੇ ਇਹ ਚਿੱਠੀ ਪੜ੍ਹੀ, ਉਹ ਈਰਖਾ ਵਸ ਹੋ ਗਏ ਕਿ ਮੇਰਾ ਭਰਾ ਅਰਜੁਨ ਤਾਂ ਗੁਰਬਾਣੀ ਉਚਾਰਨ ਲੱਗਿਆ ਹੈ, ਜੇਕਰ ਇਹ ਚਿੱਠੀ ਗੁਰੂ ਸਾਹਿਬ ਨੇ ਪੜ੍ਹੀ ਤਾਂ ਕਿਤੇ ਗੁਰਗੱਦੀ ਅਰਜੁਨ ਨੂੰ ਨਾ ਦੇ ਦੇਣ। ਇਸ ਵਿਚਾਰ ਕਰਕੇ ਚਿੱਠੀ ਪ੍ਰਿਥੀ ਚੰਦ ਜੀ ਨੇ ਗੁਰੂ ਸਾਹਿਬ ਨੂੰ ਨਾ ਦੇ ਕੇ ਆਪਣੇ ਪਾਸ ਹੀ ਰੱਖੀ। ਜਦੋਂ ਗੁਰਸਿੱਖ ਵਾਪਸ ਜਾ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਮਿਲਿਆ ਕਿ ਦੱਸਿਆ ਕਿ ਚਿੱਠੀ ਆਪ ਜੀ ਦੇ ਭਾਈ ਸਾਹਿਬ ਨੇ ਲੈ ਲਈ ਹੈ ਤੇ ਕਿਹਾ ਕਿ ਮੈਂ ਆਪ ਇਹ ਚਿੱਠੀ ਸ੍ਰੀ ਗੁਰੂ ਰਾਮਦਾਸ ਜੀ ਤੱਕ ਪਹੁੰਚਾ ਦੇਵਾਂਗਾ। ਕਾਫੀ ਸਮੇਂ ਤੱਕ ਪਿਤਾ ਗੁਰਦੇਵ ਦਾ ਕੋਈ ਉੱਤਰ ਨਾ ਆਉਣ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਨੇ ਸ਼ਬਦ ਦਾ ਦੂਜਾ ਬੰਦ, ਫਿਰ ਤੀਜਾ ਬੰਦ ਲਿਖ ਗੁਰੂ ਰਾਮਦਾਸ ਜੀ ਸਾਹਿਬ ਵੱਲ ਭੇਜਿਆ। ਪਹਿਲੀ ਵਾਰ ਦੀ ਤਰ੍ਹਾਂ ਵੱਡੇ ਭਰਾ ਨੇ ਚਿੱਠੀਆਂ ਰੱਖ ਲਈਆਂ, ਮਹਾਰਾਜ ਤੱਕ ਪਹੁੰਚਣ ਨਹੀਂ ਦਿੱਤੀਆਂ। ਜਦੋਂ ਮਹਾਰਾਜ ਨੇ ਬਾਣੀ ਦਾ ਅੰਤਮ ਬੰਦ ਲਿਖਿਆ ਤੇ ਗੁਰਸਿੱਖ ਨੂੰ ਕਹਿ ਕੇ ਭੇਜਿਆ, ਇਸ ਵਾਰੀ ਜੋ ਮਰਜ਼ੀ ਹੋਵੇ ਚਿੱਠੀ ਪਿਤਾ ਗੁਰੂਦੇਵ ਸ੍ਰੀ ਗੁਰੂ ਰਾਮਦਾਸ ਜੀ ਨੂੰ ਹੀ ਦੇ ਕੇ ਆਉਣੀ। ਕਹਿੰਦੇ ਹਨ, ਜਦੋਂ ਰਾਮਦਾਸ ਜੀ ਨੇ ਚਿੱਠੀ ਪੜ੍ਹੀ, ਉਹਦਾ ਸਿਰਲੇਖ ਚੌਥਾ ਲਿਖਿਆ ਸੀ। ਮਹਾਰਾਜ ਗੁਰਸਿੱਖ ਨੂੰ ਪੁੱਛਣ ਲੱਗੇ ਕਿ ਪਹਿਲਾ, ਦੂਜਾ ਅਤੇ ਤੀਜਾ ਬੰਦ ਕਿੱਥੇ ਹੈ? ਗੁਰਸਿੱਖ ਨੇ ਉੱਤਰ ਦਿੱਤਾ, ਮਹਾਰਾਜ, ਤਿੰਨੇ ਚਿੱਠੀਆਂ ਮੈਂ ਪ੍ਰਿਥੀ ਚੰਦ ਨੂੰ ਦਿੱਤੀਆਂ ਸਨ, ਪਰ ਉਹਨਾਂ ਨੇ ਆਪ ਜੀ ਨੂੰ ਨਹੀਂ ਦਿੱਤੀਆਂ। ਜਾਣੀ ਜਾਣ ਸਤਿਗੁਰੂ ਨੇ ਪੁੱਤਰ ਪ੍ਰਿਥੀ ਚੰਦ ਨੂੰ ਬੁਲਾਇਆ ਤੇ ਚਿੱਠੀਆਂ ਬਾਰੇ ਪੁੱਛਿਆ।
ਪ੍ਰਿਥੀ ਚੰਦ ਨੇ ਮਹਾਰਾਜ ਨੂੰ ਝੂਠ ਬੋਲਿਆ, ਇੱਥੋਂ ਤੱਕ ਕਿ ਆਪਣੇ ਆਪ ਨੂੰ ਸਹੀ ਸਾਬਤ ਕਰਨ ਮਹਾਰਾਜ ਦੀ ਝੂਠੀ ਸਹੁੰ ਤੱਕ ਚੁੱਕ ਗਿਆ। ਭਾਵੇਂ ਮਹਾਰਾਜ ਸੁੱਖ ਦੁੱਖ ਤੋਂ ਪਰੇ ਸਨ, ਪਰ ਇਹ ਸਿੱਖ ਦੇ ਬੇਮੁਖ ਹੋਣ ਦਾ ਦੁੱਖ ਸ੍ਰੀ ਗੁਰੂ ਰਾਮਦਾਸ ਜੀ ਨੂੰ ਹੋਇਆ। ਜਾਣੀ ਜਾਣ ਸਤਿਗੁਰੂ ਨੇ ਫਿਰ ਪ੍ਰਿਥੀ ਚੰਦ ਜੀ ਦਾ ਇੱਕ ਕੁੜਤਾ ਮੰਗਵਾਇਆ, ਜਿਸ ਵਿੱਚ ਸਾਰੀਆਂ ਚਿੱਠੀਆਂ ਪਈਆਂ ਸਨ। ਆਪਣੇ ਹੰਕਾਰ ਨੂੰ ਸੱਟ ਵੱਜਦੇ ਵੇਖ ਕੇ ਪ੍ਰਿਥੀ ਚੰਦ ਹੋਰ ਭੜਕ ਉੱਠੇ ਤੇ ਆਪਣੀ ਗਲਤੀ ਮੰਨਣ ਦੀ ਥਾਂ ਤੇ ਪਿਤਾ ਗੁਰਦੇਵ ਤੇ ਹੋਰ ਭੜਕ ਉੱਠੇ ਤੇ ਮਾੜੇ ਬੋਲ ਮਹਾਰਾਜ ਨੂੰ ਬੋਲਣ ਲੱਗੇ। ਸ੍ਰੀ ਗੁਰੂ ਰਾਮਦਾਸ ਜੀ ਨੇ ਬਾਬਾ ਬੁੱਢਾ ਜੀ ਨਾਲ ਵਿਚਾਰ ਕੀਤੀ ਕਿ ਗੁਰਗੱਦੀ ਦਾ ਅਗਲਾ ਵਾਰਸ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬਣਾਇਆ ਜਾਵੇ। ਬਾਬਾ ਜੀ ਨੇ ਸਹਿਮਤੀ ਜਤਾਈ। ਬਾਬਾ ਬੁੱਢਾ ਜੀ ਨੇ ਗੁਰਿਆਈ ਦਾ ਤਿਲਕ ਗੁਰੂ ਅਰਜਨ ਦੇਵ ਜੀ ਨੂੰ ਲਾਇਆ। ਇਹ ਸਭ ਵੇਖ ਕੇ ਪ੍ਰਿਥੀ ਚੰਦ ਬਹੁਤ ਗੁੱਸੇ ਵਿੱਚ ਆਏ ਤੇ ਮਹਾਰਾਜ ਨੂੰ ਬਚਨ ਕਹਿਣ ਲੱਗੇ ਕਿ ਮੈਂ ਸਰਕਾਰੇ ਦਰਬਾਰੇ ਗੱਲ ਕਰਕੇ ਤੁਹਾਡੇ ਦੋਵਾਂ ਪਿਓ ਪੁੱਤਰਾਂ ਨੂੰ ਜੇਲ੍ਹ ਵਿੱਚ ਬੰਦ ਕਰਵਾ ਦੇਵਾਂਗਾ। ਇਹ ਬਚਨ ਵੀ ਅਜਰ ਨੂੰ ਜਰਨ ਵਾਲੇ ਸਮਰੱਥ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਜਰ ਗਏ। ਪਰ ਜਦੋਂ ਪ੍ਰਿਥੀ ਚੰਦ ਨੇ ਬਾਬਾ ਬੁੱਢਾ ਜੀ ਨੂੰ ਕਬੋਲ ਬੋਲੇ, ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਨੇ ਬਖਸ਼ਿਆ ਸੀ, ਇਹ ਗੁਰੂ ਰਾਮਦਾਸ ਜੀ ਕਿਵੇਂ ਜਰ ਸਕਦੇ ਸਨ? ਮਹਾਰਾਜ ਨੇ ਬਾਬਾ ਜੀ ਦਾ ਧੜਾ ਕੀਤਾ ਤੇ ਪ੍ਰਿਥੀਏ ਨੂੰ ਕਿਹਾ, ਸਾਡੇ ਮੱਥੇ ਨਾ ਲੱਗੀਂ। ਜਦੋਂ ਗੁਰੂ ਰਾਮਦਾਸ ਜੀ ਦਾ ਜੋਤੀ ਜੋਤ ਦਾ ਸਮਾਂ ਨੇੜੇ ਆਉਣ ਲੱਗਾ ਤਾਂ ਮਹਾਰਾਜ ਨੇ ਬਾਬਾ ਬੁੱਢਾ ਜੀ ਅਤੇ ਆਪਣੇ ਮਹਿਲ ਮਾਤਾ ਭਾਨੀ ਜੀ ਨੂੰ ਬੁਲਾਇਆ ਤੇ ਸਾਰਾ ਪ੍ਰਸੰਗ ਦੱਸਿਆ ਤੇ ਕਿਹਾ ਕਿ ਹੁਣ ਅੰਮ੍ਰਿਤ ਵੇਲੇ ਅਸੀਂ ਸ੍ਰੀ ਗੋਇੰਦਵਾਲ ਸਾਹਿਬ ਨੂੰ ਚਾਲੇ ਪਾਵਾਂਗੇ, ਕਿਉਂਕਿ ਮਹਾਰਾਜ ਨਹੀਂ ਚਾਹੁੰਦੇ ਸਨ ਕਿ ਪ੍ਰਿਥੀ ਚੰਦ ਪਰਲੋਕ ਗਮਨ 'ਚ ਵੀ ਕੋਈ ਵਿਘਨ ਪਾਉਣ। ਅਗਲੇ ਦਿਨ ਅੰਮ੍ਰਿਤ ਵੇਲੇ ਸ੍ਰੀ ਗੁਰੂ ਰਾਮਦਾਸ ਜੀ ਆਪਣੇ ਮਹਿਲ ਮਾਤਾ ਭਾਨੀ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਬਾਬਾ ਬੁੱਢਾ ਜੀ ਸਮੇਤ ਗੋਇੰਦਵਾਲ ਸਾਹਿਬ ਨੂੰ ਚਾਲਾ ਪਾ ਦਿੰਦੇ ਹਨ, ਜਿਸ ਦੀ ਵਾਟ ਸ੍ਰੀ ਦਰਬਾਰ ਸਾਹਿਬ ਤੋਂ 50 ਕਿਲੋਮੀਟਰ ਹੈ ਤੇ ਜਿਹੜੀ ਨਗਰੀ ਨੂੰ ਸ੍ਰੀ ਗੁਰੂ ਰਾਮਦਾਸ ਜੀ ਦੇ ਪਿਆਰੇ ਗੁਰਦੇਵ ਸ੍ਰੀ ਗੁਰੂ ਅਮਰਦਾਸ ਜੀ ਨੇ ਵਸਾਇਆ ਸੀ, ਉੱਥੇ ਪੁੱਜ ਕੇ ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ, ਬਾਬਾ ਬੁੱਢਾ ਜੀ, ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ ਅਤੇ ਸੰਗਤਾਂ ਸਮੇਤ ਇੱਕ ਕਮਰੇ 'ਚ ਬਹਿ ਗਏ ਤੇ ਸਾਰੇ ਸੰਗਤਾਂ ਨੂੰ ਆਪਣੇ ਪਰਲੋਕ ਗਮਨ ਬਾਰੇ ਦੱਸਿਆ। ਮਾਤਾ ਭਾਨੀ ਆਪਣੀ ਭਰਜਾਈਆਂ ਨੂੰ ਮਿਲ ਕੇ ਕਹਿੰਦੇ ਹਨ, ਹੁਣ ਗੁਰੂ ਸਾਹਿਬ ਵੀ ਸੱਚਖੰਡ ਪਿਆਨਾ ਕਰਨ ਲੱਗੇ ਹਨ। ਜੇ ਪਿੱਛੋਂ ਪਿਰਥੀਆ ਗੁਰੂ ਅਰਜਨ ਦੇਵ ਜੀ ਨਾਲ ਲੜੇਗਾ ਤਾਂ ਉਸ ਨੂੰ ਕੌਣ ਰੋਕੇਗਾ? ਫਿਰ ਮਾਤਾ ਜੀ ਕਹਿੰਦੇ ਹਨ, ਇਹ ਬਚਨ ਪਿਤਾ ਗੁਰੂ ਅਮਰਦਾਸ ਜੀ ਨੇ ਮੈਨੂੰ ਕੀਤੇ ਸਨ, ਜਦੋਂ ਮੈਂ ਗੁਰਿਆਈ ਸੋਢੀ ਬੰਸ ਚੱਲਣ ਦਾ ਵਰ ਮੰਗਿਆ ਸੀ। ਗੁਰੂ ਸਾਹਿਬ ਨੇ ਕਿਹਾ ਸੀ, ਗੁਰਗੱਦੀ ਸੋਢੀ ਬੰਸ 'ਚ ਰਹੇਗੀ, ਪਰ ਬੜੇ ਉਪਦਰਵ ਹੋਣਗੇ। ਕਹਿੰਦੇ ਹਨ, ਗੁਰੂ ਅਰਜਨ ਦੇਵ ਜੀ ਸ਼ਹੀਦੀ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ, ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸ਼ਹੀਦੀਆਂ, ਇਹ ਸਭ ਮਾਤਾ ਜੀ ਦੇ ਵਰ ਕਾਰਨ ਹੋਈਆਂ। ਫਿਰ ਗੁਰੂ ਰਾਮਦਾਸ ਜੀ ਮਹਾਰਾਜ ਨੇ ਬਾਬਾ ਮੋਹਰੀ ਜੀ ਨੂੰ ਬੁਲਾਇਆ ਤੇ ਗੁਰੂ ਅਰਜਨ ਦੇਵ ਜੀ ਦੀ ਬਾਂਹ ਫੜਾਉਂਦੇ ਹੋਏ ਕਿਹਾ, ਇਸ ਨੂੰ ਪੁੱਤਰ ਵਰਗਾ ਪਿਆਰ ਦਿਓ। ਬਾਂਹ ਤਾਂ ਆਪਣੇ ਤੋਂ ਨਿੱਕੇ ਦੀ ਫੜੀ ਜਾਂਦੀ ਹੈ, ਪਰ ਸ੍ਰੀ ਗੁਰੂ ਅਰਜਨ ਦੇਵ ਜੀ ਤਾਂ ਆਪ ਪਰਮੇਸ਼ਰ ਸਤਿਗੁਰੂ ਸਨ, ਜਿਨ੍ਹਾਂ ਵਿੱਚ ਗੁਰੂ ਰਾਮਦਾਸ ਜੀ ਨੇ ਆਪਣੀ ਜੋਤ ਟਿਕਾ ਦਿੱਤੀ ਸੀ ਤੇ ਬਚਨ ਕੀਤਾ, ਇਹ ਹੁਣ ਮੇਰਾ ਹੀ ਰੂਪ ਹਨ।
ਮੋਹਰੀ ਜੀ ਨੇ ਗੁਰੂ ਰਾਮਦਾਸ ਜੀ ਦਾ ਕੀਤਾ ਹੋਇਆ ਹੁਕਮ ਵੀ ਮੰਨਣਾ ਸੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸਤਿਕਾਰ ਵੀ ਕਰਨਾ ਸੀ, ਤੇ ਬਾਬਾ ਮੋਹਰੀ ਜੀ ਨੇ ਗੁਰੂ ਸਾਹਿਬ ਵੱਲੋਂ ਦਿੱਤੀ ਵਿਵੇਕ ਬੁੱਧ ਨਾਲ ਵਿਚਾਰ ਕੇ ਗੁਰੂ ਅਰਜਨ ਦੇਵ ਜੀ ਦੀ ਹੱਥ ਆਪਣੇ ਸਿਰ ਤੇ ਧਰ ਲਿਆ। ਗੁਰੂ ਸਾਹਿਬ ਦਾ ਹੁਕਮ ਵੀ ਮੰਨ ਲਿਆ ਤੇ ਸਤਿਕਾਰ ਵੀ ਕਰ ਲਿਆ। ਕਰਦੇ ਵੀ ਕਿਉਂ ਨਾ, ਗੁਰੂ ਅਮਰਦਾਸ ਜੀ ਨੇ ਬਚਨ ਜੋ ਕੀਤਾ ਸੀ, ਮੋਰੀ ਤੂੰ ਸਭ ਦਾ ਮੋਹਰੀ ਹੋਵੇਂਗਾ। ਬਾਬਾ ਮੋਹਰੀ ਜੀ ਨੇ ਮੋਹਰੀ ਵਾਲਾ ਕੰਮ ਹੀ ਕੀਤਾ। ਕਹਿੰਦੇ ਹਨ, ਸਾਰੀ ਰਾਤ ਬਾਬਾ ਮੋਹਰੀ ਜੀ, ਬਾਬਾ ਬੁੱਢਾ ਜੀ ਅਤੇ ਗੁਰੂ ਅਰਜਨ ਦੇਵ ਜੀ ਸ੍ਰੀ ਗੁਰੂ ਰਾਮਦਾਸ ਜੀ ਨਾਲ ਵਿਚਾਰਾਂ ਕਰਦੇ ਰਹੇ। ਸੰਗਤਾਂ ਦਰਸ਼ਨਾਂ ਨੂੰ ਆਉਂਦੀਆਂ ਰਹੀਆਂ। ਅਗਲੇ ਦਿਨ ਮਹਾਰਾਜ ਨੇ ਸੰਗਤ ਨੂੰ ਤੇ ਬੀਬੀ ਭਾਨੀ ਨੂੰ ਭਾਣਾ ਮੰਨਣ ਦਾ ਹੁਕਮ ਦੇ ਕੇ ਸੱਚਖੰਡ ਪਿਆਨਾ ਕਰ ਲਿਆ। ਬਾਬਾ ਬੁੱਢਾ ਜੀ ਵੈਰਾਗ ਕਰ ਰਹੀਆਂ ਸੰਗਤਾਂ ਨੂੰ ਗੁਰੂ ਸਾਹਿਬ ਦਾ ਹੁਕਮ ਚੇਤੇ ਕਰਨ ਅਤੇ ਬਾਣੀ ਪੜ੍ਹਨ ਬਾਰੇ ਕਿਹਾ। ਬੀਬੀ ਭਾਨੀ ਜੀ ਗੁਰੂ ਅਰਜਨ ਦੇਵ ਜੀ ਨਾਲ ਗੁਰੂ ਰਾਮਦਾਸ ਜੀ ਦੇ ਪਾਵਨ ਸਰੀਰ ਦੇ ਇੱਕ ਪਾਸੇ ਤੇ ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ ਤੇ ਬਾਬਾ ਬੁੱਢਾ ਜੀ ਦੂਜੇ ਪਾਸੇ ਬੈਠੇ ਸਨ। ਪਤੀ ਸਤਿਗੁਰੂ ਦਾ ਹੁਕਮ ਮੰਨ ਕੇ ਮਾਤਾ ਜੀ ਸ਼ਾਂਤ ਚਿੱਤ ਬੈਠੇ ਸਨ। ਬਾਬਾ ਮੋਹਰੀ ਜੀ ਵਿਚਾਰ ਕਰ ਰਹੇ ਸਨ, ਮਹਾਰਾਜ ਕੱਲ੍ਹ ਹੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਤੇ ਅੱਜ ਆਪਣੀ ਮਰਜ਼ੀ ਨਾਲ ਹੀ ਸਰੀਰ ਤਿਆਗ ਗਏ। ਲੱਖਾਂ ਹੀ ਸੰਗਤਾਂ ਦਰਸ਼ਨ ਕਰਨ ਆ ਰਹੀਆਂ ਸਨ, ਬੈਰਾਗ ਕਰ ਰਹੀਆਂ ਸਨ। ਕੁਝ ਸਮੇਂ ਬਾਅਦ ਬਾਬਾ ਬੁੱਢਾ ਜੀ ਨੇ ਸੰਗਤਾਂ ਨੂੰ ਹੁਕਮ ਕੀਤਾ, ਸੰਸਕਾਰ ਲਈ ਸਮਾਨ ਲਿਆਓ। ਮਹਾਰਾਜ ਦੇ ਪਾਵਨ ਸਰੀਰ ਨੂੰ ਸੰਗਤਾਂ ਨੇ ਰਾਵੀ ਤੇ ਬੌਲੀ ਸਾਹਿਬ ਦੇ ਜਲ ਨਾਲ ਇਸ਼ਨਾਨ ਕਰਵਾਇਆ। ਸੰਗਤਾਂ ਤਰ੍ਹਾਂ ਤਰ੍ਹਾਂ ਦੇ ਮੁਸ਼ਕ ਕਪੂਰ ਮਹਾਰਾਜ ਦੇ ਪਾਵਨ ਸਰੂਪ ਉੱਤੇ ਛਿੜਕ ਰਹੀਆਂ ਸਨ ਤੇ ਗੁਰੂ ਰਾਮਦਾਸ ਜੀ ਦੇ ਪਰਉਪਕਾਰ ਨੂੰ ਯਾਦ ਕਰਕੇ ਬੈਰਾਗ ਕਰ ਰਹੀਆਂ ਸਨ। ਬਾਬਾ ਬੁੱਢਾ ਜੀ, ਗੁਰੂ ਅਰਜਨ ਦੇਵ ਜੀ ਅਤੇ ਬਾਬਾ ਮੋਹਰੀ ਜੀ ਨੇ ਗੁਰੂ ਰਾਮਦਾਸ ਜੀ ਦੇ ਕੇਸਾਂ ਅਤੇ ਦਾੜ੍ਹੇ ਨੂੰ ਦਹੀਂ ਨਾਲ ਇਸ਼ਨਾਨ ਕਰਵਾਇਆ, ਨਵਾਂ ਚੋਲਾ ਪਾਵਨ ਸਰੀਰ ਤੇ ਪਵਾਇਆ ਅਤੇ ਨਵੀਂ ਦਸਤਾਰ ਮਹਾਰਾਜ ਦੇ ਪਾਵਨ ਸੀਸ ਤੇ ਸਜਾਈ। ਫਿਰ ਮਹਾਰਾਜ ਦੇ ਸਰੀਰ ਨੂੰ ਬਿਬਾਣ ਤੇ ਮਖਮਲੀ ਬਸਤਰ ਵਿਛਾ ਕੇ ਮਹਾਰਾਜ ਦਾ ਪਾਵਨ ਸਰੀਰ ਬਿਬਾਣ 'ਚ ਅਸਵਾਰ ਕੀਤਾ। ਸੰਗਤਾਂ ਨੇ ਲੱਖਾਂ ਹੀ ਫੁੱਲ ਬਰਸਾਏ। ਲੱਖਾਂ ਹੀ ਸੰਗਤਾਂ ਮਹਾਰਾਜ ਦੀ ਚਰਨ ਧੂੜ ਲੈਣ ਲਈ ਅੱਗੇ ਹੋ ਹੋ ਕੇ ਬਿਬਾਣ ਨੂੰ ਮੋਢਾ ਦੇ ਰਹੀਆਂ ਸਨ। ਜਿਨ੍ਹਾਂ ਨੇ ਵੀ ਸ੍ਰੀ ਗੁਰੂ ਰਾਮਦਾਸ ਜੀ ਦੇ ਪਾਵਨ ਸਰੂਪ ਦਾ ਦਰਸ਼ਨ ਕੀਤਾ, ਉਹਨਾਂ ਦਾ ਜਨਮ ਮਰਨ ਕੱਟਿਆ ਗਿਆ। ਅੰਤ ਜੋਤ ਜੋਤ 'ਚ ਸਮਾ ਗਈ। ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਪਾਵਨ ਸਰੀਰ ਨੂੰ ਰਾਵੀ ਦੇ ਕੰਢੇ ਅਗਨ ਭੇਟ ਕਰ ਦਿੱਤਾ ਗਿਆ। ਸੋ ਇਹ ਸੀ ਜੀ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਮਿਲਣ ਅਤੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਜੋਤੀ ਜੋਤ ਸਮਾਉਣ ਦੀ ਸਾਖੀ ਜੀ। ਜੇਕਰ ਤੁਹਾਨੂੰ ਇਤਿਹਾਸ ਵਧੀਆ ਲੱਗਿਆ ਹੋਵੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।